ਟੂਟੀ ਬੰਦ ਕਰ ਲੈਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ।
ਬੜੀ ਬੰਦ।
ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਹਰ ਕਿਸੇ ਦੀ ਆਪੋ ਆਪਣੀ ਸਾਂਭ ਆ, ਅਗਲੇ ਦੇ ਘਰੇ ਹੀ ਆਪਣਾ ਦੁੱਧ ਦੀ ਚਵਾਈ ਕਰਕੇ ਖੜਿਆ ਕਰੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਚਲੋ ਵਧੀਆ ਚੀਜ਼ ਜੇ ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ, ਵੇਚ ਲਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਕੱਲ੍ਹ ਦਾ ਮਾਲ ਵੇਚ ਗਿਆ। ਉਹ ਚੁੱਪ ਕਰ।
ਤੇ ਚਲੋ ਫਿਰ ਪਹਿਲਾਂ ਇਹੀ ਦਿਖਾ ਦਈਏ।
ਹਾਂ ਹਾਂਜੀ,
ਤੇ ਕਿੰਨਵਾਂ ਸੂਆ ਜੇ ਦਾ?
ਇਹ ਵੀ ਜੀ ਦੂਜਾ ਸੂਆ ਝੋਟੀ ਏ।
ਅੱਛਾ
ਇਹ ਆਂਦੀ ਨਾ ਦੀਵਾਲੀ ਤੋਂ ਲਿਆਂਦੀ, ਬੰਦਾ ਸੱਜਣ ਹੈ, ਫੌਜੀ ਬੰਦਾ ਸੀ, ਉਹਨੇ ਲਿਆਂਦੀ ਦੀਵਾਲੀ ਤੋਂ।
ਅੱਛਾ,
ਇਹ ਦੀਵਾਲੀ ਤੋਂ ਆਈ ਏ।
ਠੀਕ ਆ, ਹਾਂਜੀ, ਅੱਛਾ, ਠੀਕ ਆ,
ਇਹਦਾ ਮਰ ਗਿਆ ਕੋਈ ਬੱਚਾ, ਦੁੱਧ ਕੋਲ ਹੈ ਚੌਦਾਂ ਪੰਦਰਾਂ ਕਿਲੋ। ਬੱਚਾ ਮਰ ਗਿਆ, ਜਿਹੜੀ ਘਰ ਦੀ ਉਹਦੀ ਇਕੱਲੀ ਘਰ ਦੇ ਸੀ ਨਾਲ ਉਹਨਾਂ ਕੋਲ ਨਾ ਇਹਨੇ ਕੀਤਾ ਖਰਾਬ, ਇਹ ਨੀ ਉਹਨਾਂ ਕੋਲ ਮਿਲੀ ਮੁਲੀ।
ਹਾਂਜੀ, ਅੱਛਾ
ਸਿੱਧੀ ਗੱਲ ਆਪਾਂ ਦੱਸ ਕੇ ਦੇਣੀ ਆ। ਹੁਣ ਦੁੱਧ ਕੋਲ ਹੋਊਗਾ ਸੱਤ ਕਿਲੋ ਜੇ, ਸਾਢੇ ਛੇ ਸੱਤ ਕਿਲੋ, ਤੇ ਦੁੱਧ ਕੋਲ ਹੁਣ ਵੀ ਅੱਠ ਕਿਲੋ, ਪਰ ਮੇਰੇ ਕੋਲ ਘਟੀ ਜਾ ਕੇ ਮੇਰੇ ਕੋਲ ਜੀ ਲਾਉਂਦੀ ਆ, ਉਹ ਅੜਿੰਗੀ ਜਾਂਦੀ ਆ।
ਅੱਛਾ ਅੱਛਾ, ਠੀਕ। ਉਸ ਤਰ੍ਹਾਂ ਇਹ ਆ ਵੀ
ਇਹ ਆਈ ਵੀ ਬੜੀ ਮਹਿੰਗੀ ਸੀ ਇੱਕ, ਉਹ ਆਂਦੇ ਸੀ ਡੇਢ ਲੱਖ ਦੀ ਲਿਆਏ, ਪਰ ਮਹਾਰਾਜ ਜਾਣੇ ਡੇਢ ਦੀ ਅਜੇ ਘੱਟ ਆਈ, ਪਰ ਉਹ ਸਾਰੇ ਸੌਵਾਂ ਖਾਈ ਇਹਦੇ ਵਿੱਚ ਅਸੀਂ ਡੇਢ ਦੀ ਲੈਂਦੀ ਆ।
ਬਾਕੀ ਚਲੋ ਜਿੱਡੀ ਝੋਟੀ ਹੈਗੀ ਆ, ਜਦੋਂ ਸੱਜਰ ਹੋਊਗੀ ਤੇ ਰਾਜੀ ਹੋਊਗੀ ਤੇ ਇੰਨੇ ਦੀ ਹੋਣੀ ਵੀ ਆ, ਜਿਹੋ ਜਿਹੀ ਝੋਟੀ ਆ।
ਹਾਂ ਨਾ ਸੱਜਣ ਨੂੰ ਭਾਜੀ ਕਿ ਦੋ ਮਹੀਨੇ ਸੂਈ ਨੂੰ, ਦੀਵਾਲੀ ਦੇ ਲਾ ਲਓ ਕਿੰਨਾ ਚਿਰ ਸੂਈ ਨੂੰ। ਹਾਂ, ਤਾਂ ਪਰ ਇਹ ਇਹਨੇ ਦਿਲ ਨਹੀਂ ਜੇ ਲਾਇਆ, ਆਪਾਂ ਦੱਸ ਕੇ ਦੇਣੀ ਵੀਰ ਨੂੰ, ਜਿਹਨੇ ਉਹਨਾਂ ਕੋਲ ਦੁੱਧ ਤੇਰਾਂ ਚੌਦਾਂ ਕਿਲੋ, ਇਹ ਦੋ ਚੌਂ ਦਿਨਾਂ ਦੀ ਸੌ ਗਈ ਏ।
ਤੋਰੋ। ਹਾਂ, ਅੱਛਾ ਅੱਛਾ,
ਪਹਿਲੋਂ ਤਿੰਨ ਚਾਰ ਦਿਨ ਉਹਨਾਂ ਕੋਲ ਰਹੀ ਆ ਬੱਚਾ ਮਰਨ ਕਾਰਨ, ਆਵੇ ਲਓ ਅੜਿੰਗੀ ਜਾਂਦੀ ਹੈ ਜੀ ਵੀ।
ਠੀਕ ਹੈ,
ਤੇ ਮੁੜ ਕੇ ਉਹਨਾਂ ਚ ਕਦੀ ਚੋਰੀ ਕਦੀ ਨਾ ਚੋਰੀ, ਕਦੀ ਚੋਰੀ ਕਦੀ ਨਾ ਚੋਰੀ, ਤੁਹਾਨੂੰ ਪਤਾ ਫਿਰ ਫੌਜੀ ਬੰਦਾ ਤੇ ਮਗਰੋਂ ਘਰਦਿਆਂ ਨਹੀਂ ਚੋਈ ਗਈ।
ਠੀਕ ਆ।
ਹੁਣ ਇਹ ਆ ਮੇਰਾ ਵੀ ਜਿਹੜਾ ਖੜਦਾ ਨਾ ਸਾਹਮਣਾ ਆਹ ਵੇਖੋ ਬੱਚਿਆਂ ਦੇ ਜਾਂਦੀ ਭਾਈ ਭਾਈ।
ਬਾਕੀ ਇਹ ਆ ਵੀ ਝੋਟੀ ਪੂਰੀ ਜਵਾਨ ਆ, ਅੰਦਰੋਂ ਮੁੜ ਵੀ ਨਹੀਂ ਗਈ ਹੈ।
ਭਾਜੀ ਉਹ ਸੋਲਾਂ ਪੰਦਰਾਂ ਸੋਲਾਂ ਤੋਂ ਚੋਕ ਲਿਆਂਦੀ ਹੈ ਮੰਡੀ ਚੋਂ, ਆਪਣੇ ਘਰ ਵੀ ਚੋਈ ਨਾ ਮਹੀਨਾ ਡੇਢ ਮਹੀਨਾ ਦੋ ਮਹੀਨੇ ਸੇ ਜਵਾਕ ਮੇਰੇ ਕੋਲ ਸੱਤ ਪੰਜ ਛੇ ਦਿਨ ਹੋ ਗਏ ਜੀ।
ਅੱਛਾ, ਠੀਕ ਆ,
ਇਹਨੇ ਹੁਣ ਮਿਲਦੀ ਹੈ ਟੀਕੇ ਨਾਲ ਵਾ ਦਸ ਕੇ ਨਹੀਂ, ਕੱਲ ਨੂੰ ਲਾਮਾ ਨਹੀਂ ਕਿਸੇ ਕੋਲ ਲੈਣਾ।
ਠੀਕ ਆ,
ਹੁਣ ਮਿਲਦੀ ਹੈ ਟੀਕੇ ਨਾਲ। ਦੁੱਧ ਹੁਣ ਦੇ ਕੋਲ ਹੈਗਾ ਨੌ ਕਿਲੋ, ਪਰ ਦੁੱਧ ਹੁਣ ਸਾਡੇ ਕੋਲ ਕਰੀਏ ਹੁਣ ਦੁੱਧ ਛੇ ਹੋ ਜੇ ਸੱਤ ਹੋ ਜੇ।
ਹਾਂਜੀ, ਠੀਕ ਆ।
ਆਹ ਵੇਖੋ
ਇਹ ਆ ਵੀ ਜੇ ਟੇਗੀ ਪਹਾੜੇ ਤੇ ਆ ਗਈ ਤੇ ਫਿਰ ਦੁੱਧੋਂ ਵੱਧ ਵੀ ਜਾਊਗੀ।
ਭਾਈ, ਹਜੇ ਜੀ ਲਾਉਣੀ ਰਹੀ, ਆਪਾਂ ਦੱਸ ਕੇ ਨਹੀਂ ਹਜੇ ਜੀ ਲਾਉਂਦੀ। ਆਹ ਵੇਖੋ,
ਬਾਕੀ ਖੜੇ ਕੋਈ ਸਾਂਭ ਵਾਲਾ, ਮੱਝ ਚੰਗੇ ਰਿਕਾਰਡ ਵਾਲੀ ਆ।
ਹਾਂ
ਉਤਰਾ ਇਹ ਆ ਵੀ ਹੁਣ ਥੋੜੀ ਜਿਹੜੀ ਸਾਰੀ ਗੱਲ ਦੱਸੀ।
ਆਹ ਵੇਖੋ, ਆਹ ਵੇਖੋ, ਬੱਚਿਆਂ ਨੂੰ ਬੜਾ ਲੱਭਦੀ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਬੱਚਿਆਂ ਦਾ ਬੜਾ ਕਰਦੀ ਆ।
ਠੀਕ ਆ,
ਤੁਹਾਨੂੰ ਪਤਾ ਬੱਚਾ ਨੂੰ ਕਿੱਥੋਂ ਲਿਆਂਦੀ ਆ ਉਹ ਕੁੜੀ ਨੂੰ।
ਠੀਕ ਆ। ਇਹਦੀ
ਦੁੱਧ ਹੁਣ ਵੀ ਭਾਜੀ ਜੇ ਕਿਸੇ ਕੋ ਜੀ ਲਾ ਲਿਆ ਚੰਗਾ ਇਹਨੇ।
ਬੋਸ਼ੀ ਵੀ ਨਹੀਂ ਬਣਾਈ ਇਹਦੀ?
ਉਹ ਬੂਛੀ ਉਹਨੇ ਤੇਰਾ ਬਣਾਈ ਨੀ ਨਾ, ਉਹਦਾ ਭੈਣੇ ਮੇਰੇ ਆਪਣੀ ਬੂਛੀ ਨਾਲ ਤਾਂ ਬਣਾਈ ਸੁੱਟਤੀ ਇਦਾਂ ਹੀ।
ਠੀਕ ਆ।
ਤੇ ਥਾਣ ਵੇਖੋ ਅਗਲੇ ਬੰਨੇ, ਹੜ ਲੋ ਥਾਣ ਵੇਖੋ ਅਗਲੇ ਬੰਨੇ ਮਾਰੋ। ਆ ਵੇਖ ਲੋ, ਪੂਰੀ ਵੱਡੀ ਮੱਝ ਆ ਵੇਖੋ, ਹਜੇ ਬੱਚੇ ਨੂੰ ਨਿੱਗੀ ਜਾਂਦੀ ਏ।
ਵੱਡੀਆਂ ਮੱਝਾਂ 'ਚ ਆ, ਬਾਕੀ ਪਿੱਠ ਪੁੜੇ ਤੋਂ ਵੀ ਚੜਾਈ 'ਚ।
ਆਹ ਵੇਖੋ ਅਗਲੇ ਅਗਲੇ ਬੰਨੇ ਮਾਰੋ ਕੈਮਰਾ, ਥਾਣਾ ਨੂੰ
ਠੀਕ ਆ,
ਥੱਲੇ ਕਰਕੇ ਲਾ ਕੇ ਮਾਰ ਦੋ ਬਣੇ ਪਏ।
ਹੁਣ ਵੀਰ ਜੀ ਹਿਸਾਬ ਨਾਲ ਅਸੀਂ ਦੁੱਧ ਛੇ ਸੱਤ ਕਿਲੋ ਕਰਕੇ ਦੇਣ ਦੇ ਜੀ, ਪਰ ਜੇ ਤੇਗੀ ਦਿਹਾੜੀ ਕਿਸੇ ਕੋ ਸੈੱਟ ਹੋ ਗਈ, ਦੋ ਚਾਰ ਦਿਨ ਸਾਂਭਿਆ, ਦੁੱਧ ਫੇਰ ਬਾਰਾਂ ਤੇਰਾਂ ਕਿਲੋ ਕਰ ਲਓ ਆਰਾਮ ਨਾਲ ਇਹਨੇ।
ਮਿਲਕ ਵੇਨ ਵੀ ਚੰਗੀ ਲੱਗੀ ਆ। ਹਾਂਜੀ ਹਾਂਜੀ, ਠੀਕ ਆ,
ਤੇ ਦੀਵਾਲੀ ਦੀ ਸੂਈ ਲਾ ਲਓ, ਦੋ ਮਹੀਨੇ ਲਾ ਲਓ, ਢਾਈ ਲਾ ਲਓ, ਆਹ ਕੋਈ ਏਦਾਂ ਨਹੀਂ ਜਾਂਦੀ ਆ।
ਠੀਕ ਆ। ਤੇ ਇਹਦਾ ਮੁੱਲ?
ਆਹ ਵੇਲੋ ਨਾਲ ਵੰਡ ਵੀ ਪਾਇਆ, ਰੋਟੀਆਂ ਪਈਆਂ, ਇੰਨੀ ਖਾਣ ਦੀ।
ਠੀਕ ਆ।
ਇਹ ਹਿਸਾਬ ਨਾਲ ਉਹਨਾਂ ਵਿਚਾਰਾ ਕੀ ਵਟਿਆ ਭਾਜੀ, ਉਹਨਾਂ ਦੇ ਦੋ ਮਹੀਨੇ ਦੇ ਹਿਸਾਬ ਨਾਲ ਉਹਨਾਂ ਦੇ ਲੱਖ ਰੁਪਏ ਦੁੱਧ ਹੀ ਕੀ ਚੋਇਆ ਹੋ ਵਿਚਾਰਿਆਂ ਨੇ।
ਹਾਂਜੀ ਹਾਂਜੀ,
ਮੈਂ ਹੁਣ ਦੇ ਦਾਂਗੇ ਛਪੰਜਾ ਹਜ਼ਾਰ ਦੀ ਹਾਂ ਨਾਲ।
ਅੱਛਾ, ਛਪੰਜਾ ਹਜ਼ਾਰ ਦੀ। ਬਾ ਬਾਕੀ ਇਹ ਆ ਵੀ ਕੋਈ ਇਹ ਜਿਹਨੇ ਗਾਂ ਤਿਆਰ ਕਰਨੀ ਆ ਉਹ ਵੀਰ ਖੜੇ ਜਿਹੜਾ ਸੈੱਟ ਕਰ ਲੂਗਾ ਪੂਰੀ, ਕਿਉਂਕਿ ਅੱਛਾ
ਇਹ ਤਾਂ ਸੌ ਦੋ ਸੌ ਮਾਨਤਾ ਨਹੀਂ ਹੋਣਾ ਵਾ। ਹਾਂ, ਲੱਤ ਨਹੀਂ ਮਾਰਦੀ, ਆਂਦੀ ਕੁਛ ਨਹੀਂ ਆ, ਟੀਕਾ ਲਾ ਕੇ ਭਾਵੇਂ ਖਲੋ ਜਾਓ, ਪਰ ਮਾੜਾ ਮੋਟਾ ਉਹ ਲੱਤਾਂ ਜਿਹੀਆਂ ਹਿਲਾ- ਹਿਲਾਈ ਜਾਂਦੀ, ਮਾੜਾ ਮਾੜਾ ਕਰੀ ਜਾਂਦੀ ਏ। ਐਵੇਂ ਤਾਂ ਆਪਾਂ ਕਿਸੇ ਦੱਸ ਕੇ ਤੇ ਨਹੀਂ ਆ, ਐਵੇਂ ਹੁਣ ਖੜੇ ਕੋਈ ਵੀਰ ਫੇਰ ਲੱਦੀ ਲਿਆਵੇ ਇਹਨੂੰ, ਆਪਾਂ ਗਲਤ ਕੰਮ ਨਹੀਂ ਵੀਰ ਜੀ ਕਰਨਾ।
ਠੀਕ ਹੈ। ਹਾਂਜੀ ਹਾਂਜੀ, ਜਿਸ ਤਰ੍ਹਾਂ ਹੁਣ ਆਹ ਡਿੰਗੀ ਜਾਂਦੀ ਹੈ ਤੇ ਘੁੰਮੀ ਜਾਂਦੀ ਹੈ, ਗਾੜੀ ਵਾਂਡੇ ਵੀ ਪਿਆ ਤੇ ਪੱਠੇ ਵੀ ਪਏ।
ਆਹ ਵੇਖੋ, ਆਹ ਵੇਖੋ, ਬੱਚੇ ਦਾ ਬੜਾ ਕਰਦੀ ਆ।
ਠੀਕ ਹੈ।
ਤੇ ਸੂਈ ਨੂੰ ਦੋ ਮਹੀਨੇ ਦੀਵਾਲੀ ਦੀ ਸੂਈ ਜੇ ਲਾ ਲਓ, ਉਹ ਲਾ ਲਓ ਕਿੰਨਾ ਚਿਰ ਹੋ ਗਿਆ ਭਾਜੀ।
ਬਾਕੀ ਇਹ ਆ ਵੀ ਜਿੱਥੇ ਟਿਕ ਗਈ ਇੱਕ ਵਾਰੀ ਤੇ ਦੁੱਧੋਂ ਇਹਨੇ।
ਜੇ ਕੋਈ ਲੈ ਗਿਆ ਨਾ ਵੀਰ, ਦੋ ਸੌ ਚੋਂ ਕੇ ਯਾਦ ਹੀ ਕਰੂ ਵਾਕਿਆ ਮੱਝ ਖਾਂਦੀ, ਅਗਲੇ ਸੂਈ ਨੂੰ ਫੇਰ ਡੇਢ ਲੱਖ ਦੀ ਆ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਆ ਦੋਵੇਂ ਬੱਚੇ ਵਾਲੀਆਂ ਜੇ,
ਇਹ ਬੱਚੇ ਆ ਗਈਆਂ ਜੀ।
ਤੋਰ ਦੋ ਫਿਰ ਆ ਵੀ।
ਇਹ ਕੋ ਦੁੱਧ ਹੋਊਗਾ ਵੀਰ ਜੀ ਨੌ ਕਿਲੋ।
ਆਹ ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ। ਇਹ ਕਿੰਨੇ ਚਿਰ ਦੀ ਸੂਈ ਉਤਰਾ?
ਇਹਨੂੰ ਸੂਈ ਨੂੰ ਅੱਜ ਹੋ ਗਏ ਸੱਤ ਅੱਠ ਦਿਨ ਹੋ ਗਏ, ਉਹ ਹੀ ਬੱਚਾ ਦਾ ਦਸ ਦਿਨ ਹੋ ਗਏ ਹੋਣੇ ਤੇ ਦਸ ਹੀ ਦਿਨ ਹੋਏ ਭਾਜੀ।
ਚਲੋ ਵੱਧ ਵੀ ਹੋ ਸਕਦੇ ਆ।
ਆ ਬੱਚਾ ਨਿਕਾ ਜਾ, ਇਹਨੂੰ ਭਾੜਾ ਪਾ ਭਾੜਾ ਪਾ ਕੇ ਬੱਚਾ ਮ- ਛੱਡਦੇ ਹੀ ਨਾਲੋਂ।
ਆਹ ਬੱਚਾ। ਅੱਛਾ, ਮਿਲਦੀ ਬੱਚੇ ਤੇ ਹੀ ਆ।
ਹਾਂ, ਮਿਲਦੀ ਬੱਚੇ ਦੇ ਆ, ਪਸਮ ਦੀ ਬੱਚੇ ਦੇ ਆ।
ਠੀਕ ਆ।
ਹਾਂਜੀ,
ਜਿਸ ਤਰ੍ਹਾਂ ਆਮ ਕਈ ਗਜਾਇਆ ਹੁੰਦਾ ਵਾ।
ਹਾਂ, ਆ ਵੇਖੋ, ਇਦਾਂ ਕਰੀ ਜਾਂਦੀ ਹੈ ਇਹਦੇ। ਬੱਚਾ ਖਾਵੇਗਾ। ਉੱਥੇ ਖਾ ਲਾ, ਉੱਥੇ ਖਾ ਲਾ।
ਆਹ ਹਵਾਨਾ ਦੇਖ ਸਕਦੇ ਇਹਦਾ ਲਾਗੇ ਤੋਂ ਇੱਕ ਵਾਰੀ। ਇਹਦੇ ਕੋਲ ਤੇਰਾ ਦੁੱਧ ਕਿੰਨਾ ਤਿਆਰ ਜੇ ਵੀਰ ਜੀ?
ਭਾਜੀ ਨੌ ਕਿਲੋ ਦੁੱਧ ਹੋਊਗਾ ਲੀਟਰ ਵਾਲਾ। ਹੁਣ ਠੰਡ ਠੁੰਡ ਚ ਕਿਤੇ ਜਾਵੇ ਆਵੇ, ਘਰ ਵੀ ਸਾਡਾ ਕੋਈ ਪੱਦ ਪਾ, ਤੁਹਾਨੂੰ ਸਿੱਧੀ ਗੱਲ ਕਹੀਏ।
ਅੱਛਾ, ਆਹ ਹਵਾਨਾ ਇਹਦਾ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ।
ਹਾਂ, ਬੜਾ ਬੱਚਾ ਲਾ ਕੇ ਧਾਰਾ ਮਰਾ ਦਈਏ ਜੀ।
ਤੇ ਆਹ ਬੱਚਾ ਦਿਖਾ ਦੋ ਫਿਰ ਚਵਾ ਇਹਦਾ।
ਬੜੇ ਚੱਲ ਆ ਫਿਰ ਪਾ ਫੀਡ ਪਾ ਦੇ ਏਦਾਂ ਵੀਰ ਜੀ, ਵੰਡ ਪਾ ਦੇਣਾ ਮਾਸਾ ਕਰੀ, ਪਾ ਦੇ ਵੰਡ ਕੱਟਾ ਏਦਾਂ ਵੰਡ ਪਾ ਦੇਣਾ ਮਾਸਾ ਕਰੀ।
ਆਹ ਕੱਟਾ ਕੱਟੀ ਜੇ ਮਗਰ, ਉਹ ਗਾੜੀ ਉਹ ਫੀਡ ਪਾ ਦੇਣੀ ਆ।
ਪਰਾ ਆ ਪਰਾ ਜਾ ਹਾਂਜੀ, ਬੰਦ ਕਰ।
ਤੇ ਆਹ ਦੇਖ ਸਕਦੇ ਜੀ ਫੀਡ ਪਾ ਕੇ ਤੇ ਬੱਚਾ ਪਸਮ ਪਈ ਜੇ ਵੀਰ ਜੀ ਫਿਰ।
ਹਾਂਜੀ ਹਾਂਜੀ,
ਚਲੋ ਬੰਨੋ ਫਿਰ।
ਏਦਾਂ ਨਾ ਕਿਸੇ ਨੇ ਮਾੜਾ ਮਾੜਾ ਕਰਦੀ ਹੈਗੀ, ਜਿੱਦਾਂ ਭਾੜਾ ਪਾ ਕੇ ਉਹ ਉੱਪਰੇ ਥਾਂ ਜੋ ਆਈ ਆ।
ਠੀਕ ਆ।
ਹਾਂ, ਦੱਸਿਆ ਚੰਗਾ ਦਾ ਵੀਰ ਭਰਾ ਕੱਲ ਨੂੰ ਫੇਰ ਕੋ ਕਵੇ।
ਹਾਂਜੀ,
ਹਾਂਜੀ ਵੀਰ ਜੀ,
ਦਿਖਾ ਦੋ ਚਵਾ ਕਰੀ, ਥਣ ਦਿਖਾ ਦਈਏ ਕਰੀ ਇਹਦਾ ਉੱਤੋਂ।
ਸ਼ਾਦ ਕਰੀ ਦੀ ਇੱਕ।
ਆਹ ਵੀ ਜੀ ਗਾੜ ਕੁੜੀ ਇਹਨੂੰ ਬੜੀ ਨਾ ਰਾਤ ਯਾਰ ਪਛਾਣ ਦਾ ਮੜਿਆ
ਠੀਕ ਹੈ, ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ। ਬਾਕੀ ਇੱਕ ਵਾਰੀ ਇਸ ਤਰ੍ਹਾਂ ਗਾੜੀ ਵੀ ਦੇਖ ਸਕਦੇ ਜੀ।
ਇਹ ਡਰਦੀ ਮੈਂ ਤੁਹਾਡੇ ਥੋੜਾ ਤੇ ਕਿਸੇ ਨੇ ਘਰੋਂ ਕੋਲ ਕੱਢੀ
ਠੀਕ ਹੈ। ਬਾਕੀ ਕਈ ਵਾਰੀ ਜਦੋਂ ਪਸ਼ੂ ਜਗ੍ਹਾ ਬਦਲਦਾ, ਕਈ ਵਾਰੀ ਥੋੜ੍ਹਾ ਬਹੁਤਾ ਉਨੀ ਇੱਕੀ ਕਰ ਜਾਂਦਾ।
ਆ। ਬੱਚਾ ਮੈਂ ਛੱਡਿਆ ਥੱਲੇ, ਉਹ ਬੱਚਾ ਉਹ ਘਰ ਛੱਡਦੇ ਆ।
ਠੀਕ ਹੈ।
ਉਹਦੇ ਭਾਈ ਬੋਤਲ ਦੁੱਧ ਪਿਆ ਦੀ ਦੁੱਧ ਅਸੀਂ
ਠੀਕ ਹੈ।
ਉਹ ਸਿਆਜ ਭਾਈ ਜਵਾਕ ਬੜੇ ਮਰਦੇ ਆ।
ਹਾਂਜੀ ਹਾਂਜੀ
ਲੋਇਆ ਛੱਡ ਦਈਏ ਬੱਚੇ ਨੂੰ ਭਾਈ।
ਹਾਂਜੀ, ਬੱਚੇ ਜੋਗਾ ਵੀ ਛੱਡ ਦਿਓ।
ਆ ਵੇਖੋ, ਇਦਾਂ ਬੱਚਾ ਹੁਣ ਨਹੀਂ ਰੋਕਦਾ, ਇਦਾਂ ਬੱਚਾ ਬੱਚਾ ਥੱਲੇ ਆਪਣਾ
ਕਿੰਨਾ ਫਿਰ ਰੱਖਣਾ ਮੁੱਲ ਵੀਰ ਜੀ ਇਹਦਾ?
ਵੀਰ ਜੀ ਪਹਾੜਾ ਲੈਂਦੀ ਜੀ ਨਾਲ ਬੱਚਾ ਛੱਡਣਾ, ਬੱਚਾ ਮਗਰੋਂ ਛੱਡਦੇ ਜੇ, ਪਰ ਹੱਥ ਨਾਲ ਫਰਮਾ ਲਓ।
ਅੱਛਾ। ਅੱਛਾ, ਠੀਕ ਹੈ।
ਕਿਸੇ ਘਰ ਬੜਾ ਬੜਾ ਦਿਹਾੜੀ ਡੰਗ ਜਾ ਕਰੇ ਮੇਰਾ ਵੀਰ, ਫੇਰ ਕੋਈ ਫੋਨ ਕਰੇ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ
ਲੱਤ ਲੁੱਤ ਨਹੀਂ ਮਾਰਦੀ, ਇਦਾਂ ਕਰਦੀ ਕਿਸੇ ਨਾ। ਹੁਣ ਮੇਰੇ ਕੋਲ ਸਵੇਰ ਕੱਲ ਦੀ ਆਈ ਆ, ਰਾਤੀ ਵੀ ਝੋਲੀ ਤੇ ਭਾੜਾ ਪਾ ਕੇ ਕਿਸੇ ਇਕੱਠਾ ਮਾੜਾ ਮੋਟਾ ਕਰ ਦਿੰਦੀ।
ਹਾਂਜੀ। ਹੁਣ ਆਹ ਬੱਚਾ ਛੱਡਿਆ ਵਾ ਥੱਲੇ ਰਮਾਨ ਨਾਲ।
ਹਾਂਜੀ,
ਕਿੰਨਾ ਫਿਰ ਇਹਦਾ ਮੁੱਲ?
ਇਹ ਭਾਈ ਦੇ ਦਈਏ ਸੱਠ ਦੀ,
ਸੱਠ ਚੋਂ ਕਰੀਏ ਕਮਾਨ ਤਾਂ ਅਠਵੰਜਾ ਹਜ਼ਾਰ ਦੀ, ਹਜ਼ਾਰ ਕੁ ਹੋਰ ਛੱਡ ਦਿਓ।
ਦੋ ਛੱਡ ਦਈਏ। ਹਾਂਜੀ, ਤੁਸੀਂ ਦੱਸ ਦਿਓ ਹੁਣ ਭਾਈ। ਹਾਂ ਨਾ ਛਪੰਜਾ ਹਜ਼ਾਰ ਹੀ ਦੇਵਾਂਗੇ।
ਅੱਛਾ, ਛਪੰਜਾ।
ਨੌ ਕਿਲੋ ਮੇਰੇ ਕੋਲ ਲੀਟਰ ਮਾਰ ਕੇ ਦੁੱਧ ਖੜੇ, ਦੋ ਡੰਗ ਚੋਵੇ ਭਾਵੇਂ ਤਿੰਨ ਡੰਗ ਚੋਵੇ, ਬਸ ਪਹਾੜਾ ਲੈਂਦੀ ਕਿਸੇ ਲਈ ਭਾਈ।
ਅੱਛਾ, ਤਿਆਰ ਜਿਹੜਾ। ਠੀਕ ਹੈ ਜੀ।
ਉੱਪਰ ਖਾਤਾ ਹੁਣ ਆਖੋ ਅਸੀਂ ਪਹਾੜੀ ਦੀ ਝੋਲੀ ਆ, ਕਿਸੇ ਲਈ ਮਾੜਾ ਮੋਟਾ ਟੀਕਾ ਲਵਾ ਦੀ ਕਿਸੇ ਗੱਲ ਜਾ ਕੇ, ਸਿੱਧੀਆਂ ਗੱਲਾਂ ਜੀ।
ਹਾਂਜੀ, ਠੀਕ ਹੈ।
ਗੱਲ ਦੱਸੀ ਚੰਗੀ ਨਹੀਂ, ਮੁੜ ਕੇ ਵੀਰ ਕੋ ਕਵੇ ਵੀਰ ਪਸਮ ਨਹੀਂ ਹੋ ਬੱਚਾ ਛੱਡਿਆ, ਕਿਸੇ ਮਾੜਾ ਮੋਟਾ ਟੀਕਾ ਵੀ ਲਾਉਣਾ ਪੈਂਦਾ ਉੱਪਰੇ ਥਾਂ ਜਾ ਕੇ ਲਵਾ ਦਈਏ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਹੁਣ ਆਹ ਜਿਹੜੀ ਝੋਟੀ ਜੇ,
ਇਹ ਪਹਿਲਾ ਸੂਆ ਜੀ।
ਇਹਦਾ ਬੱਚਾ ਬੈਠਾ ਜੇ, ਇਹ ਵੀ ਤਾਜ਼ਾ ਹੀ ਆ ਹਨਾ?
ਹਾਂ ਜੀ, ਬੱਚਾ ਦਾ। ਹਾਂ, ਇਹਨੂੰ ਸੂਈ ਨੂੰ ਅੱਜ ਇਹਨੂੰ ਪੰਜ ਛੇ ਦਿਨ ਹੋ ਗਏ ਆ। ਉੱਠ ਆ ਦੇਖੋ ਅੱਠ ਬੱਚੇ ਵੀ ਠੰਡ ਨਾ ਕੁੰਦੇ ਵੀ
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੇ ਕੋ ਛੇ ਕਿਲੋ ਜੇ। ਇਹਨੂੰ ਸੂਈ ਨੂੰ ਅੱਜ ਸੱਤ ਅੱਠ ਦਿਨ ਹੋਏ ਇਹਨੂੰ ਇਹਨੂੰ ਸੂਈ ਨੂੰ।
ਤੇ ਇਹਦੇ ਅਜੇ ਵਾਧੂਗੀ ਦੁੱਧ ਹੋਣਾ,
ਤਾਜੀ ਸੂਈ ਹੈ ਭਾਈ, ਇਹ ਸੱਤ ਅੱਠ ਦਿਨ ਤੇ ਮੈਲਾ ਮੂਲਾ ਮਰੂਗੀ, ਹੁਣ ਵਾਜੂਗੀ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਹੁੰਦਾ ਸੇਵਾ ਦਾ, ਹੁਣ ਉਹ ਤੋਂ ਨੌ ਕਿਲੋ ਦੁੱਧ ਆ, ਤੇ ਜੇ ਕੋਈ ਸੇਵਾ ਨੂੰ ਜਾ ਕੇ ਮੇਰੇ ਭਾਵੇਂ ਮੇਰੇ ਖਿਆਲ ਨਾਲ ਕੋਈ ਪੰਜ ਕਿਲੋ ਦੇਣ ਲੱਗੇ ਜਾ ਕੇ।
ਹਾਂਜੀ। ਅੱਛਾ, ਤੇ ਤੋਰੋ ਫਿਰ ਇੱਕ ਵਾਰੀ ਇਹਨਾਂ
ਹਾਂ, ਪਰਾਲੀ ਉੱਥੇ ਰੱਖੋ, ਉੱਥੇ ਜਵਾਕ ਬੰਨੇ ਪਰੇ ਉਹ ਉੱਥੇ ਸਾਰੀ ਬਹੁਤੀ ਵੱਡੀ ਨਹੀਂ, ਕੱਦ ਛੋਟੇ ਦੀ ਭਾਜੀ।
ਕੱਦ ਇਹਦਾ ਹਿਸਾਬ ਦਾ ਜੀ।
ਆਹੋ,
ਚਲੋ ਲੈ ਜਾਓ।
ਚਲਾ ਜਾ ਸਾਰੀ ਗੱਡੀ ਆ ਯਾਰ, ਕੀ ਫਾਇਦਾ
ਤੇ ਬਾਕੀ ਥੱਲੇ ਹੁਣ ਦੇਖ ਸਕਦੇ ਜੀ।
ਨੀਲੀ ਹੈ
ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਯਾਰ। ਇਹ ਚੜਾਉਣਾ ਹੀ ਹੈ ਚੁੰਗਿਆ ਨੇ ਅਗਲੇ ਸਾਲ ਚੁੰਗੇ ਨਹੀਂ ਚੜਨੇ ਇਹਦੇ ਗੁੰਗੇ ਬੋਲੇ, ਅਗਲੇ ਸਾਲ ਚੁੰਗੇ ਕਹਾਂ ਨੇ ਮੜੀ ਕਰਵਾਉਣਾ ਰਾਇਆ ਬਣਾਓ।
ਇਹਦਾ ਵੀ ਕਹਿੰਦੇ ਕਿ ਚਵਾ ਦਿਖਾਈ ਦਈਏ। ਤੇ ਉਸ ਤਰ੍ਹਾਂ ਵੀਰ ਜੀ ਇਹਦਾ ਮੁੱਲ ਕਿੰਨਾ ਜੇ?
ਇਹ ਵੀ ਜੀ ਦੇ ਦਾਂਗੇ ਆਪਾਂ ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ।
ਹਾਂ,
ਕਰਨੀ ਵਿੱਚ ਛੋਟ ਛਾਟ ਹੋਰ?
ਛੋੜ ਵੀਰ ਜੀ ਤੋਂ ਕੋਈ ਹਾਂ ਨਾ ਬਵੰਜਾ ਹੀ ਭਾਈ ਦੇ ਦਾਂਗੇ, ਬਵੰਜਾ ਦੇ ਦਾਂਗੇ, ਇਕਵੰਜਾ ਹਜ਼ਾਰ ਦੀ ਭਾਈ ਹਾਂ ਨਾ ਝੋਟੀ ਦੇ ਦਾਂਗੇ ਆਪਾਂ।
ਅੱਛਾ, ਬਵੰਜਾ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਅੱਛਾ, ਇਕਵੰਜਾ ਹਜ਼ਾਰ ਦੀ।
ਹਾਂ, ਬਾਕੀ ਮੌਕੇ ਤੇ ਪੰਜ ਸੌ ਹੋਰ ਪੂਰੇ ਪੰਜਾਹ ਦੀ ਭਾਈ ਦੇਵਾਂਗੇ।
ਅੱਛਾ, ਪੂਰੇ ਪੰਜਾਹ ਦੀ।
ਪੰਜਾਹ ਹਜ਼ਾਰ ਤੋਂ ਹੁਣ ਸੌ ਪੰਜਾਹ ਮਾਣ ਹੀ ਹੋਏ। ਹੁਣ ਕੋਈ ਮੇਰਾ ਵੀਰ ਇਹ ਨਾ ਕਵੇ ਇੰਨੇ ਨਵੀਂ ਝੋਟੀ ਹੈ, ਨੀਲੀ ਦੀ ਪਿਓਰ ਸੋਹਣੀ ਝੋਟੀ ਹੈ, ਪੂਛ ਲਓ ਪੈਰਾਂ ਦੀ ਕਹਿਣ ਦੀ
ਤੇ ਉਤਰ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਭਾਈ। ਇਹ ਖਲ ਖੁਲ ਦੀ ਬੋਰੀ ਪਈ ਝੋਟੀ, ਅੱਠ ਨੌ ਕਿਲੋ ਦੁੱਧ ਵੀ ਕੱਢੀ ਜਾਊਗੀ, ਇਹ ਤੋਂ ਘੱਟ ਕੀ ਕੱਢੂਗੀ।
ਠੀਕ ਆ। ਚਲੋ ਬੰਨੋ ਫਿਰ ਬੱਚਾ।
ਹੈਲੋ,
ਤੇ ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ
ਹਾਂ ਬੋਲੋ ਵੀਰ ਜੀ।
ਦਿਖਾ ਦਿਓ ਚਵਾ ਦਾ ਵੀ ਇੱਕ ਇੱਕ ਵਾਰੀ। ਪਿਛਲੇ ਥਣਾਂ ਦਾ ਦਿਖਾ ਦਿਓ ਚਵਾ। ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣਾ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ, ਆਪਣੀ ਗਰੰਟੀ ਤੇ ਤੇ ਆਪਣੀ ਜ਼ਿੰਮੇਵਾਰੀ ਤੇ।